ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਸੰਤ ਗਿਆਨੀ ਸਪੂਰਨ ਸਿੰਘ ਜੀ ਨੇ ਸਾਰੇ ਪ੍ਰੋਗਰਾਮਾਂ ਦੀ ਜਥੇਦਾਰੀ ਸੌਂਪ ਦਿੱਤੀ, ਫਿਰ ਬਾਬਾ ਜੀ ਸ਼ਾਮ ਨੂੰ ਗਿਆਨੀ ਜੀ ਦੇ ਕੋਲ ਗਏ। ਗਿਆਨੀ ਜੀ ਕਹਿਣ ਲੱਗੇ, ਭਾਈ ਬਲਵੰਤ ਸਿੰਘ ਜੀ, ਪ੍ਰੋਗਰਾਮ ਜਿਹੜੇ ਦੇਣੇ ਨੇ ਉਹ ਭਾਈ ਸ਼ੁਰੂ ਕਰਨੇ ਨੇ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਹੁਕਮ ਕਰੋ ਗਿਆਨੀ ਜੀ, ਕਦੋਂ ਸ਼ੁਰੂ ਕਰੀਏ? ਗਿਆਨੀ ਜੀ ਕਹਿਣ ਲੱਗੇ, ਦੇਖੋ ਆਪਣੇ ਕੋਲੇ ਥੋੜੇ ਦਿਨ ਨੇ, 11 ਅਪ੍ਰੈਲ ਤੱਕ ਇਹ 7-8 ਪ੍ਰੋਗਰਾਮ ਨੇ, ਇਹ ਆਪਾਂ ਕਰਨੇ ਨੇ। ਬਾਬਾ ਜੀ ਕਹਿੰਦੇ, ਜਿਵੇਂ ਵੀ ਆਪ ਹੁਕਮ ਕਰੋਗੇ ਉਸੇ ਤਰ੍ਹਾਂ ਹੀ ਇਹ ਹੋ ਜਾਣਗੇ। ਤਾਂ ਗਿਆਨੀ ਜੀ ਕਹਿਣ ਲੱਗੇ, ਤੁਸੀਂ ਇਹਨਾਂ ਦੀ ਰੂਪ ਰੇਖਾ ਬਣਾ ਲਓ ਤੇ ਇਹ ਆ ਜਿਹੜੇ ਨਾਂ ਤੁਹਾਨੂੰ ਭੇਜ ਦਿੰਦਾ ਮੈਂ, ਇਹਨਾਂ ਨੂੰ ਲਾਂਗਰੀ ਦੇ ਰਾਹੀਂ ਸੁਨੇਹੇ ਦੇ ਦਿੰਦੇ ਆ, ਕੋਈ ਚਾਹੇ ਅੱਜ ਆ ਕੇ ਲਿਖਾ ਦੇਵੇ ਜਾਂ ਕੱਲ੍ਹ ਨੂੰ, ਇਹ ਸਾਰੇ ਤੁਹਾਨੂੰ ਪ੍ਰੋਗਰਾਮ ਲਿਖਾ ਦੇਣਗੇ। ਇਹਨਾਂ ਦੀ ਤਰਤੀਬਵਾਰ ਇਹਨਾਂ ਨੂੰ ਪਾਠ ਦੇ ਦੇਣੇ ਨੇ। ਸਹਿਜ ਪਾਠੀ ਆਪਣੇ ਕੋਲੇ ਵਾਧੂ ਨੇ, ਸਹਿਜ ਪਾਠ ਭਾਵੇਂ ਇੱਕ ਇੱਕ ਦਿਨ ਛੱਡ ਕੇ ਤਿੰਨੇ ਪ੍ਰਾਰੰਭ ਕਰੇ ਜਾਣ। ਦੂਸਰੀ ਗੱਲ ਇਹ ਹੈ, ਜਿਹੜੇ ਆਨੰਦ ਕਾਰਜਾਂ ਦੇ ਨੇ ਉਹਨਾਂ ਨੂੰ ਤਰੀਕਾਂ ਪੁੱਛ ਕੇ ਉਹ ਤਰੀਕਾਂ ਦੇ ਵਿੱਚ ਆਨੰਦ ਕਾਰਜਾਂ ਦੇ ਦੋਨਾਂ ਦੇ ਟਾਈਮ ਦੇ ਦਿਓ। ਦੋ ਅਖੰਡ ਪਾਠ ਨੇ ਜਿਹੜੇ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਵੀ ਭਾਈ ਟਾਈਮ ਦੇ ਦਿਓ। ਬਾਬਾ ਜੀ ਕਹਿਣ ਲੱਗੇ, ਸਤਵਚਨ ਜੀ। ਬਾਬਾ ਜੀ ਗਿਆਨੀਆਂ ਕੋਲੋਂ ਉੱਠ ਕੇ ਆਪਦੇ ਕਮਰੇ ਵਿੱਚ ਆਏ, ਆ ਕੇ ਲਿਸਟ ਤਿਆਰ ਕੀਤੀ ਵੀ ਕਿਸ ਤਰ੍ਹਾਂ ਥੋੜ੍ਹੇ ਦਿਨਾਂ ਦੇ ਵਿੱਚ ਇਹ 8 ਪ੍ਰੋਗਰਾਮ ਨੇ, ਇਹ ਅੱਠੇ ਹੋ ਜਾਣ 11 ਅਪ੍ਰੈਲ ਤੱਕ। ਉਹਨਾਂ ਦੀ ਰੂਪਰੇਖਾ ਬਣਾ ਕੇ ਗਿਆਨੀ ਸੰਪੂਰਨ ਸਿੰਘ ਜੀ ਕੋਲੇ ਬਾਬਾ ਜੀ ਚਲੇ ਗਏ। ਕਹਿੰਦੇ ਬਾਬਾ ਜੀ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਤਰੀਕਾਂ ਦੇ ਦਿਓ, ਤਰੀਕਾਂ ਦੇ ਕੇ ਉਹਨਾਂ ਨੂੰ ਮੇਰੇ ਕੋਲ ਭੇਜ ਦਿਓ, ਅਖੰਡ ਪਾਠ ਵਾਲਿਆਂ ਨੂੰ, ਦੂਜਿਆਂ ਨੂੰ ਵੀ ਭੇਜ ਦਿਓ, ਉਹਨਾਂ ਨੂੰ ਦੱਸ ਦਿਆਂਗੇ ਵੀ ਕੀ ਕੀ ਸਮਾਨ ਚਾਹੀਦਾ। ਬਾਬਾ ਜੀ ਐਂ ਕਹਿ ਕੇ ਆਪਦੇ ਕਮਰੇ ਵਿੱਚ ਆ ਗਏ। ਗਿਆਨੀ ਜੀ ਨੇ ਜਦੋਂ ਉਹਨਾਂ ਕੋਲੇ ਸਭ ਤੋਂ ਪਹਿਲਾਂ ਉੱਦਣ ਹੀ ਸ਼ਾਮ ਨੂੰ ਭਾਈ ਜਵੰਦਾ ਸਿੰਘ ਜਿਹਦੇ ਘਰੇ ਸਹਿਜ ਪਾਠ ਕਰਨਾ ਸੀ, ਉਹ ਆ ਗਿਆ। ਆ ਕੇ ਬੇਨਤੀ ਕਰੀ, ਗਿਆਨੀ ਜੀ ਸਾਡੀ ਤਾਂ ਬਿਲਕੁਲ ਤਿਆਰੀ ਹੈ, ਚਾਹੇ ਕੱਲ੍ਹ ਨੂੰ ਸ਼ੁਰੂ ਕਰ ਲਓ ਸਹਿਜ ਪਾਠ। ਗਿਆਨੀ ਜੀ ਕਹਿੰਦੇ ਠੀਕ ਆ ਭਾਈ, ਕੱਲ੍ਹ ਨੂੰ ਤੁਹਾਡੇ ਸਹਿਜ ਪਾਠ ਪ੍ਰਾਰੰਭ ਹੋ ਜਾਊਗਾ। ਇਸੇ ਤਰ੍ਹਾਂ ਦੂਜੇ ਦਿਨ ਜਿਨ੍ਹਾਂ ਨੇ ਅਖੰਡ ਪਾਠ ਕਰਾਉਣੇ ਸੀ, ਸਹਿਜ ਪਾਠ ਕਰਾਉਣੇ ਸੀ ਜਾਂ ਆਨੰਦ ਕਾਰਜ ਕਰਾਉਣੇ ਸੀ, ਸਾਰਿਆਂ ਨੂੰ ਉਹਨਾਂ ਨੂੰ ਗਿਆਨੀ ਜੀ ਨੇ ਤਰੀਕਾਂ ਦੇ ਦਿੱਤੀਆਂ ਅਤੇ ਕਹਿੰਦੇ ਭਾਈ ਬਲਵੰਤ ਸਿੰਘ ਜਥੇਦਾਰ ਜੀਆਂ ਕੋਲੇ ਸਾਰੇ ਭਾਈ ਉਹਨਾਂ ਨੂੰ ਮਿਲ ਕੇ ਜਾਇਓ, ਉਹਨਾਂ ਤੋਂ ਪਰਚੀਆਂ ਦੇ ਉੱਤੇ ਲਿਖਾ ਕੇ ਲੈ ਕੇ ਜਾਇਓ ਜਿਹੜੀ ਚੀਜ਼ ਸਹਿਜ ਪਾਠ ਵਾਸਤੇ ਜਾਂ ਅਖੰਡ ਪਾਠ ਵਾਸਤੇ ਚਾਹੀਦੀ ਹੈ। ਅਖੰਡ ਪਾਠ ਜਪਜੀ ਸਾਹਿਬ ਦੇ ਪਾਠ ਦੇ ਨਾਲ ਇਕੱਠੇ ਪ੍ਰਾਰੰਭ ਕਰਨੇ ਆ ਭਾਈ, ਜਪਜੀ ਸਾਹਿਬ ਵੀ ਨਾਲ ਪੋਥੀ ਪ੍ਰਕਾਸ਼ ਹੋਊਗੀ। ਇਸ ਤਰ੍ਹਾਂ ਗਿਆਨੀ ਜੀ ਕਹਿੰਦੇ। ਸਾਰਿਆਂ ਨੇ ਕਿਹਾ ਠੀਕ ਆ ਬਾਬਾ ਜੀ, ਜਿਵੇਂ ਤੁਸੀਂ ਹੁਕਮ ਕਰੋਗੇ ਉਸੇ ਤਰ੍ਹਾਂ ਹੀ ਹੋਊਗਾ। ਗਿਆਨੀ ਜੀ ਤੋਂ ਪ੍ਰੋਗਰਾਮ ਲੈ ਕੇ ਸਾਰੇ ਬਾਬਾ ਜੀਆਂ ਕੋਲੇ ਆ ਗਏ। ਕੱਲਾ ਕੱਲਾ ਆਉਂਦਾ ਰਿਹਾ, ਜਿਵੇਂ ਗਿਆਨੀ ਜੀਆਂ ਕੋਲੇ ਜਾਂਦਾ ਰਿਹਾ। ਬਾਬਾ ਜੀਆਂ ਨੇ ਸਭ ਨੂੰ ਲਿਖ ਕੇ ਦੇ ਦਿੱਤਾ, ਭਾਈ ਸਹਿਜ ਪਾਠ ਵਾਸਤੇ ਆਹ ਸਮਾਨ ਚਾਹੀਦਾ, ਅਖੰਡ ਪਾਠ ਵਾਸਤੇ ਆਹ ਸਮਾਨ ਚਾਹੀਦਾ। ਸਾਰਿਆਂ ਨੂੰ ਲਿਖ ਕੇ ਪਰਚੀਆਂ ਦੇ ਦਿੱਤੀਆਂ। ਦੂਸਰੇ ਦਿਨ ਹੀ ਪਾਠੀ ਸਿੰਘ ਮੀਨੀਆਂ ਤੋਂ ਮੰਗਾਇਆ, ਉਹਨੇ ਸਹਿਜ ਪਾਠ ਪ੍ਰਾਰੰਭ ਕਰ ਲਿਆ ਅਤੇ ਤੀਸਰੇ ਦਿਨ ਫੇਰ ਦੂਸਰਾ ਸਹਿਜ ਪਾਠ ਪ੍ਰਾਰੰਭ ਕਰ ਦਿੱਤਾ ਤੇ ਤੀਜੇ ਦਿਨ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰ ਦਿੱਤਾ। ਅਖੰਡ ਪਾਠ ਦਾ ਭੋਗ ਸਹਿਜ ਪਾਠ ਤੋਂ ਇੱਕ ਦਿਨ ਪਹਿਲਾਂ ਪੈ ਗਿਆ, ਉਦੋਂ ਅਗਲੇ ਦਿਨ ਸਹਿਜ ਪਾਠ ਦਾ ਸੀ, ਉਦੋਂ ਅਗਲੇ ਦਿਨ ਫੇਰ ਸਹਿਜ ਪਾਠ ਦਾ ਭੋਗ ਪਿਆ।
ਤੇ ਉਸੇ ਦਿਨ ਹੀ ਅਖੰਡ ਪਾਠ ਦੂਸਰਾ ਪ੍ਰਾਰੰਭ ਕਰ ਦਿੱਤਾ ਤੇ ਸਹਿਜ ਪਾਠ ਲੜੀਵਾਰ ਇੱਕ ਦਿਨ ਛੱਡ ਕੇ ਕਰਦੇ ਰਹੇ। ਇਸੇ ਤਰ੍ਹਾਂ 11 ਤਰੀਕ ਤੱਕ ਬਾਬਾ ਜੀਆਂ ਨੇ ਇਹ ਸਾਰੇ ਪ੍ਰੋਗਰਾਮ ਕਰ ਦਿੱਤੇ। ਵਿੱਚੇ ਦੋ ਆਨੰਦ ਕਾਰਜ ਸੀ, ਉਹਨਾਂ ਦਾ ਵੀ ਜਿਹੜਾ ਸਮਾਂ ਸੀ, ਬਾਬਾ ਜੀ ਦੋ ਸਿੰਘ ਲੈ ਜਾ ਕਰਨ, ਪਹਿਲਾਂ ਲਿਜਾ ਕੇ ਆਨੰਦ ਕਾਰਜ ਕਰਾ ਦਿੰਦੇ ਜੀ, ਘਰਾਂ ਦੇ ਵਿੱਚ ਹੀ ਆਨੰਦ ਕਾਰਜ ਕਰਾਉਂਦੇ। ਇਸ ਤਰ੍ਹਾਂ ਬਾਬਾ ਜੀਆਂ ਨੇ 11 ਤਰੀਕ ਤੋਂ ਪਹਿਲਾਂ ਪਹਿਲਾਂ ਸਾਰੇ ਪ੍ਰੋਗਰਾਮਾਂ ਦੀ ਸਮਾਪਤੀ ਕਰ ਦਿੱਤੀ, ਕਿਉਂਕਿ 11 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਹੀ ਵਿਸਾਖੀ ਦਾ ਅਖੰਡ ਪਾਠ ਪ੍ਰਾਰੰਭ ਹੋਣਾ ਸੀ। ਇਸ ਤਰ੍ਹਾਂ ਕਰਕੇ ਬਾਬਾ ਜੀ ਨੇ ਸਾਰੇ ਪ੍ਰੋਗਰਾਮ ਜਿਹੜੇ ਦਿੱਤੇ ਸੀ, ਤਰਤੀਬਵਾਰ ਦਿੱਤੇ ਕਿ ਕਿਉਂ ਸਾਰੀਆਂ ਘਰਾਂ ਦੇ ਵਿੱਚ ਜਿੱਥੇ ਵੀ ਅਖੰਡ ਪਾਠ ਦਾ ਭੋਗ ਹੁੰਦਾ, ਸਹਿਜ ਪਾਠ ਦਾ ਭੋਗ ਹੁੰਦਾ, ਆਸਾ ਦੀ ਵਾਰ ਦਾ ਕੀਰਤਨ ਕਰਨਾ, ਅਖੰਡ ਪਾਠ ਤੇ ਦੋਨੇ ਟਾਈਮ ਕੀਰਤਨ ਕਰਨਾ, ਇਹ ਬਾਬਾ ਜੀ ਦੀ ਡਿਊਟੀ ਸੀ। ਇਸ ਤਰ੍ਹਾਂ ਕੋਈ ਜਥਾ ਵਿਦਿਆਰਥੀ ਕਾਫੀ ਕਾਫੀ ਸੀ ਬਾਬਾ ਜੀ ਕੋਲ ਵੀ, ਪਿੰਡ ਚੋਂ ਆਉਂਦੇ ਸੀਗੇ ਵਿਦਿਆਰਥੀ, ਤਿੰਨ ਚਾਰ ਸਿੰਘ ਉੱਥੇ ਨਾਲ ਵੀ ਰਹਿੰਦੇ ਸੀ। ਇਸ ਤਰ੍ਹਾਂ ਕਰਕੇ ਬਹੁਤ ਵਧੀਆ ਕੀਰਤਨ ਦਾ ਪ੍ਰੋਗਰਾਮ ਚੱਲਦਾ ਰਿਹਾ। ਫਿਰ ਬਾਬਾ ਜੀ ਨੇ ਜਦੋਂ 11 ਤਰੀਕ ਨੂੰ ਸਾਰੀਆਂ ਸਮਾਪਤੀਆਂ ਕਰਕੇ ਬਾਹਰ ਗੁਰੂ ਘਰ ਦੇ ਵਿੱਚ ਪ੍ਰਾਰੰਭ ਕਰਤਾ ਅਖੰਡ ਪਾਠ, ਉੱਥੇ ਵੀ ਭਾਵੇਂ ਦੋ ਟਾਈਮ ਕਥਾ ਵੀ ਹੁੰਦੀ ਰਹੀ, ਨਾਲ ਬਾਬਾ ਜੀ ਕੀਰਤਨ ਵੀ ਕਰਦੇ ਰਹੇ ਸੁਬਾਹ ਸ਼ਾਮ। ਕੀਰਤਨ ਜਦੋਂ ਪਿਛਲੇ ਦਿਨ ਬਾਬਾ ਜੀ ਨੇ ਕੀਤਾ ਮੱਧ ਵਾਲੀ ਰਾਤਰੀ ਨੂੰ, ਟਾਈਮ ਵੀ ਉਹਦਨੇ ਬਾਬਾ ਜੀ ਕਹਿੰਦੇ, ਸੰਤ ਮਹਾਰਾਜ ਜੀ ਕਹਿੰਦੇ ਅਸੀਂ ਟਾਈਮ ਪਤਾ ਹੀ ਨਹੀਂ ਲੱਗਿਆ, ਵੱਧ ਟਾਈਮ ਲੱਗ ਗਿਆ। ਬੱਚੇ ਬੜੇ ਖੁਸ਼ ਹੁੰਦੇ ਸੀ ਕੀਰਤਨ ਕਰਾ ਕੇ। ਬਸ ਐਸਾ ਸੰਗਤ ਦਾ ਪਿਆਰ ਬਣਿਆ, ਸੰਗਤ 11, 11:30, 11:15 ਤੱਕ ਬੈਠੀ ਰਹੀ, ਕੋਈ ਨਾ ਹਿੱਲਿਆ। ਬਹੁਤ ਸੰਗਤ ਨੇ ਸਾਥ ਦਿੱਤਾ। ਸਾਡਾ ਵੀ ਫਿਰ ਮਨ ਹੋਰ ਖੁਸ਼ ਹੋ ਗਿਆ ਤੇ ਚੜ੍ਹਦੀ ਕਲਾ ਦੇ ਵਿੱਚ ਵਿਸਾਖੀ ਦਾ ਕੀਰਤਨ ਦੋਨੇ ਦਿਨ ਤੇ ਆਸਾ ਦੀ ਵਾਰ ਦਾ ਭੋਗ ਵਾਲੇ ਦਿਨ ਤਾਂ ਹੱਦ ਹੀ ਟੁੱਟ ਗਈ ਕਹਿੰਦੇ, ਬੜਾ ਹੀ ਆਨੰਦ ਆਇਆ। ਗਿਆਨੀ ਸੰਪੂਰਨ ਸਿੰਘ ਜੀ ਵੀ ਬੜੇ ਖੁਸ਼ ਹੋਏ, ਇਹ ਬਹੁਤ ਵਧੀਆ ਕੀਰਤਨ ਹੋਇਆ। ਸੰਗਤਾਂ ਨੇ ਵੀ ਭੋਗ ਤੋਂ ਮਗਰੋਂ ਗਿਆਨੀ ਜੀ ਨੂੰ ਜਾ ਕੇ ਕਹਿ ਰਹੀਆਂ ਸੀਆਂ ਕਿ ਜਥੇਦਾਰ ਨੇ ਅੱਜ ਕੀਰਤਨ ਦੀ ਹੱਦ ਤੋੜਤੀ, ਬਹੁਤ ਕੀਰਤਨ ਕਰਿਆ, ਬੜੇ ਜ਼ੋਰ ਨਾਲ ਕਰਿਆ, ਆਨੰਦ ਹੀ ਵਰਤਾਤਾ। ਨਾਲੇ ਕਦੇ ਅਸੀਂ ਅੱਜ ਤੱਕ ਇਹੋ ਜਿਹਾ ਕੀਰਤਨ ਕਿਸੇ ਤੋਂ ਸੁਣਿਆ ਹੀ ਨਹੀਂ।
ਇਹੋ ਜਿਹਾ ਆਨੰਦ ਵਰਤਾਇਆ। ਇਸ ਤਰ੍ਹਾਂ ਬਾਬਾ ਜੀਆਂ ਨੇ ਬਹੁਤ ਆਨੰਦ ਵਰਤਾਇਆ। ਫਿਰ ਗਿਆਨੀ ਜੀ ਜਦੋਂ ਜਥੇਦਾਰ ਜੀਆਂ ਨੂੰ ਆਪਦੇ ਕਮਰੇ ਵਿੱਚ ਬੁਲਾਇਆ, ਉਦੋਂ ਫਿਰ ਗਿਆਨੀ ਜੀਆਂ ਨੇ ਵੀ ਬੜੀ ਵਡਿਆਈ ਕੀਤੀ ਕਿ ਭਾਈ ਬਲਵੰਤ ਸਿੰਘ ਜੀ, ਜਥੇਦਾਰ ਜੀ, ਤੇਰੀ ਨਗਰ ਦੇ ਵਿੱਚ ਅੱਜ ਬਹੁਤ ਸੰਗਤਾਂ ਖੁਸ਼ੀਆਂ ਮਨਾਉਂਦੀਆਂ ਨੇ, ਸਭ ਨੇ ਵਡਿਆਈ ਕੀਤੀ ਹੈ। ਜਿਹੜਾ ਕੀਰਤਨ ਦਾ ਰੰਗ ਬਣਿਆ ਨਾ 2-3 ਦਿਨ, ਬਹੁਤ ਸੰਗਤਾਂ ਨੇ ਆਨੰਦ ਮਾਣਿਆ, ਬਹੁਤ ਤੇਰੀ ਵਡਿਆਈ ਕਰੀ ਹੈ। ਤੇਰੇ ਉੱਤੇ ਸਤਿਗੁਰਾਂ ਦੀ ਵੱਡੀ ਕਿਰਪਾ ਹੈ, ਤੈਨੂੰ ਦਾਤ ਜੋ ਕੀਰਤਨ ਦੀ ਮਿਲੀ ਹੈ, ਇਹ ਬਹੁਤ ਵੱਡੀ ਦਾਤ ਹੈ ਕਿ ਤੈਨੂੰ ਪਰਮੇਸ਼ਰ ਨੇ ਵੱਡੀ ਦਾਤ ਬਖਸ਼ਿਸ਼ ਕੀਤੀ ਹੈ। ਇਹ ਤੇਰੀ ਭਾਈ ਕਮਾਈ ਕੀਤੀ ਹੋਈ ਹੈ, ਜਿਹਦੀ ਅਣਥੱਕ ਕਮਾਈ ਹੈ ਤੇਰੀ, ਬੜੀ ਕਰੜੀ ਸਖਤ ਕਮਾਈ ਕਰਦਾ ਤੂੰ, ਇਹ ਤਾਂ ਹੀ ਇਹੋ ਜਿਹਾ ਆਨੰਦ ਵਰਤਾਉਣਾ। ਇਸ ਤਰ੍ਹਾਂ ਸਭ ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਕਿਉਂਕਿ ਬਾਬਾ ਜੀ ਜਦੋਂ ਆਪਣੇ ਇਸ ਇਲਾਕੇ ਵਿੱਚ ਆਏ ਕੇ ਫਿਰ ਨਗਰਾਂ ਦੇ ਵਿੱਚ ਕੀਰਤਨ ਕਰਨ ਲੱਗੇ ਨੇ, ਸੰਤ ਖਾਲਸਾ ਦਲ ਦੀਆਂ ਸੰਗਤਾਂ ਨੇ ਇਸ ਤਰ੍ਹਾਂ ਆਨੰਦ ਮਾਣਿਆ, ਸੰਗਤਾਂ ਦੇ ਹਿਰਦੇ ਫੁੱਲਾਂ ਵਾਂਗ ਖਿੜ ਜਾਂਦੇ ਸੀ। ਦਰਸ਼ਨ ਕਰਕੇ, ਕੀਰਤਨ ਸੁਣ ਕੇ ਸਭ ਨੂੰ ਹੀ ਵੱਡਾ ਆਨੰਦ ਆਉਂਦਾ ਸੀ। ਆਓ, ਅੱਜ ਦੀ ਇਹ ਕਥਾ ਸਮਾਪਤ ਹੈ। ਅਗਲੀ ਕਥਾ ਕੱਲ੍ਹ ਨੂੰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।